ਬਾਕੀ ਆਓ ਥੋੜਾ ਲੱਡੂ
ਅੱਗੇ ਆ ਜਾ ਵੀ।
ਨਹੀਂ ਨਹੀਂ ਮੈਂ
ਮਿੱਕੀ ਇੱਧਰ ਆ ਜਾ, ਮਿੱਕੀ ਇੱਧਰ ਆ ਜਾ।
ਚਲੋ ਜੀ।
ਹੋਇਆ, ਕਦੋਂ ਰਿਜ਼ਲਟ ਆਇਆ ਤੇ ਕਿੱਦਾਂ ਦੇ ਤੁਹਾਡੇ ਅਟੈਂਪਟ ਰਹੇ, ਉਹਦੇ ਬਾਰੇ।
ਸਰ, ਮੇਰਾ ਨਾਮ ਪ੍ਰਭਜੋਤ ਸਿੰਘ ਸਚਦੇਵਾ ਜੀ, ਮੇਰੇ ਫਾਦਰ ਸਾਹਿਬ ਸਰਦਾਰ ਇੰਦਰਜੀਤ ਸਿੰਘ ਸਚਦੇਵਾ। ਅ, ਸਾਡਾ ਸਰ ਜਿਹੜਾ ਐਗਜ਼ਾਮ ਸੀ, ਇਹ Higher Judicial Punjab and Haryana High Court ਵੱਲੋਂ ਕੰਡਕਟ ਹੁੰਦਾ ਹੈ as an Additional District and Session Judge the post ਵਾਸਤੇ। ਸਾਡਾ ਸਤੰਬਰ ਦੇ ਵਿੱਚ ਮੇਨਸ ਐਗਜ਼ਾਮ ਹੋਇਆ ਸੀਗਾ। ਮੇਨਸ ਦੇ ਵਿੱਚ ਪੰਜ ਪੇਪਰਸ ਹੁੰਦੇ ਆ, Civil Law one, Civil Law two and Criminal Law and English ਤੇ ਪੰਜਾਬੀ ਪੰਜਾਬ ਵਾਸਤੇ ਤੇ ਇੰਗਲਿਸ਼ ਤੇ ਹਿੰਦੀ ਹਰਿਆਣਾ ਵਾਸਤੇ ਤੇ ਇੱਕ ਜੀਕੇ ਦਾ ਪੇਪਰ ਹੁੰਦਾ ਹੈ। ਉਸ ਨੂੰ ਕੁਆਲੀਫਾਈ ਕਰਨ ਤੋਂ ਬਾਅਦ ਜਿਹੜੇ ਕੈਂਡੀਡੇਟ ਸ਼ਾਰਟ ਲਿਸਟ ਹੁੰਦੇ ਆ, ਉਹਨਾਂ ਨੂੰ ਇੰਟਰਵਿਊ ਵਾਸਤੇ ਕਾਲ ਕੀਤਾ ਜਾਂਦਾ ਹੈ। ਤੇ ਲਾਸਟ ਮੰਥ ਸਾਡਾ ਉੱਨੀ ਵੀਹ ਇੱਕੀ ਨੂੰ, ਰਾਦਰ ਦਿਸ ਮੰਥ ਹੀ ਇੰਟਰਵਿਊ ਹੋਏ ਸੀਗੇ ਤੇ ਉਹ ਇੰਟਰਵਿਊਜ਼ ਦੇ ਵਿੱਚੋਂ ਜਿਹੜੇ ਕੈਂਡੀਡੇਟ ਨੇ ਸ਼ਾਰਟ ਲਿਸਟ ਹੋਏ ਆ, ਮੈਂ ਪੰਜਾਬ ਦੇ ਵਿੱਚ ਵੀ ਸਰ ਰੈਂਕ ਵਨ ਅਚੀਵ ਕੀਤਾ ਐਂਡ ਹਰਿਆਣਾ ਦੇ ਵਿੱਚ ਵੀ ਰੈਂਕ ਵਨ ਅਚੀਵ ਕੀਤਾ ਸਰ।
ਤੇ ਸਰ, ਸੱਤ ਸਾਲ ਦੀ ਘੱਟੋ ਘੱਟ ਜਿਹੜੀ ਹੈ ਉਹ ਪ੍ਰੈਕਟਿਸ ਚਾਹੀਦੀ ਹੈ, ਸੋ ਕਿਸ ਤਰ੍ਹਾਂ ਤੁਹਾਡਾ ਜਿਹੜਾ ਤਜਰਬਾ ਰਿਹਾ ਤੇ ਕਿੰਨਾ ਕੰਮ ਆਇਆ, ਉਹਦੇ ਬਾਰੇ ਥੋੜਾ ਜਿਹਾ, ਤੇ ਕਿੰਨੇ ਅਟੈਂਪਟ ਕੀਤੇ, ਉਹਦੇ ਬਾਰੇ।
Sir, number of criterias are required ਵੀ ਸੱਤ ਸਾਲ ਦੀ ਪ੍ਰੈਕਟਿਸ, ਤੁਹਾਡੀ ਪੈਂਤੀ ਸਾਲ ਦੀ ਏਜ ਚਾਹੀਦੀ ਹੈ, ਅ, ਤੁਹਾਡੇ ਹਰ ਸਾਲ ਪੰਜਾਹ ਵਕਾਲਤਨਾਮੇ ਚਾਹੀਦੇ ਆ, ਤਿੰਨ ਸਾਲ ਦੇ ਕੇਸਿਸ ਮੰਗਦੇ ਸਾਡੇ ਕੋਲ ਡੇਢ ਸੌ ਦੇ ਕਰੀਬ, ਰਿਟਰਨਸ, ਇਨਕਮ ਟੈਕਸ ਦੀ ਰਿਟਰਨਸ ਦੇ ਵਿੱਚ ਵੀ ਕੋਈ ਲਿਮਿਟਸ ਹੈਗੀਆਂ। ਤੇ ਮੇਰੀ ਜਿਹੜੀ ਪ੍ਰੈਕਟਿਸ ਹੈ ਸਰ, ਦੋ ਹਜ਼ਾਰ ਗਿਆਰਾਂ ਤੋਂ ਚੱਲਦੀ ਆ ਰਹੀ ਹੈ ਸਰ। ਮੈਂ ਡਿਸਟ੍ਰਿਕਟ ਕੋਰਟਸ ਲੁਧਿਆਣਾ ਦੇ ਵਿੱਚ ਪ੍ਰੈਕਟਿਸ ਕਰਦਾ ਜੀ। ਤੇ ਇਹ ਜਿਹੜੀ ਸਰ ਮੇਰੀ ਅਟੈਂਪਟ ਸੀ ਬਤੌਰ ਏਡੀਜੇ, ਉਹ ਸੈਕੰਡ ਅਟੈਂਪਟ ਸੀ ਸਰ ਪੰਜਾਬ ਦੀ। ਲਾਸਟ ਟਾਈਮ ਮੇਰਾ ਅ, ਤਕਰੀਬਨ ਤਿੰਨ ਨੰਬਰ ਤੋਂ ਇੱਕ ਪੇਪਰ ਰਹਿ ਗਿਆ ਸੀਗਾ। Then ਜਦੋਂ ਮੈਂ ਸੈਕੰਡ ਅਟੈਂਪਟ ਦੇ ਵਿੱਚ ਜਿਹੜੀਆਂ ਮੇਰੇ ਕੋਲ ਕਮੀਆਂ ਪੇਸ਼ੀਆਂ ਸੀਗੀਆਂ, ਉਹ ਮੈਂ ਪ੍ਰੋਪਰ ਕੋਸ਼ਿਸ਼ ਕੀਤੀ ਵੀ ਉਹਨੂੰ ਪ੍ਰੋਪਰਲੀ ਕਵਰ ਕੀਤਾ ਜਾਵੇ, ਆਪਣੇ ਪ੍ਰੋਪਰ ਟੈਸਟਸ ਕੀਤੇ ਜਾਣ। ਉਹ ਅ, ਮੈਨੂੰ ਉਹਨੂੰ ਪੇ ਬੈਕ ਵੀ ਕੀਤਾ ਜਿਹੜਾ ਮੇਰਾ ਹਾਰਡ ਵਰਕ ਸੀਗਾ। Then interviews ਦਾ ਸੈਸ਼ਨਸ, ਉਹ ਮੌਕ ਇੰਟਰਵਿਊਜ਼ ਹੁੰਦੀਆਂ ਸਾਡੀਆਂ ਅਕੈਡਮੀਜ਼ ਦੇ ਵਿੱਚ, ਉਹ ਮੈਂ ਅਟੈਂਡ ਕੀਤੀਆਂ ਸਰ। ਤੇ ਉਸ ਤੋਂ ਬਾਅਦ ਸਰ, ਜਦੋਂ ਇੰਟਰਵਿਊ ਤੋਂ ਬਾਅਦ ਮੈਂ ਸਕਸੀਡ ਕੀਤਾ।
ये वाला लगाओ बेटा, पेड़ वो तो नीचे से पड़ता हुआ है।
ਬਸ ਠੀਕ ਹੈ ਜੀ, ਆ ਜਾਓ। ਠੀਕ ਹੈ।
ਆਜੋ ਜੀ, ਆਜੋ ਮੰਮਾ, ਅੱਗੇ ਆਓ ਯਾਰ, ਇੱਕ ਮਿੰਟ, ਆਓ ਆਓ।
ਕਰਾਓ ਕਰਾਓ, ਮੂੰਹ ਮਿੱਠਾ ਕਰਾਓ।
ਲਿਆਓ, ਆਓ ਮੰਮਾ, ਨਾਲ ਆਓ।
ਮੈਂ ਕਹਿੰਦਾ ਉਹਨਾਂ ਨੂੰ ਬੁਲਾਈ।
ਮੰਮਾ, ਮਦਰ।
ਕਰਾ ਦਿਓ, ਕਰਾ ਦਿਓ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਰ, ਇਸ ਤਰ੍ਹਾਂ ਹੁੰਦਾ ਨਾ, ਜਿੰਨਾ ਤੁਸੀਂ ਕਲੋਜ਼ ਟਾਰਗੇਟ ਤੋਂ ਵਾਪਸ ਆਉਂਦੇ ਹੋ, ਲਾਈਕ ਮੈਂ ਦੱਸਿਆ ਮੇਰਾ ਤਿੰਨ ਨੰਬਰ ਤੋਂ ਰਹਿ ਗਿਆ ਸੀਗਾ, ਸੋ ਮੇਰੇ 'ਚ ਜ਼ੀਲ ਵੱਧ ਗਈ ਸੀ ਸਰ। ਮੈਂ ਫਰੈਂਕਲੀ ਦੱਸਾਂ ਕਿ ਮੈਨੂੰ ਇਹ ਸੀਗਾ ਕਿ ਮੇਰੀ ਅ, ਜਿਹੜੀਆਂ ਵੀ ਕਮੀਆਂ ਹੈਗੀਆਂ, ਮੈਂ ਉਹਨੂੰ ਪੂਰੀਆਂ ਕਰਨਾ ਤੇ ਉਹ- ਉਹ ਮੇਰਾ ਟਾਰਗੇਟ ਤੋਂ ਮੈਂ ਆਪਣੇ ਤੋਂ ਹਟਣਾ ਨਹੀਂ ਹੈ। ਹਾਂ, ਅਨਡਾਊਟਡਲੀ ਚੈਲੰਜਸ ਤਾਂ ਬਹੁਤ ਹੁੰਦੇ ਆ, ਪ੍ਰੈਕਟਿਸ ਹੈ, ਤੁਸੀਂ ਫੈਮਿਲੀ ਲਾਈਫ ਮੈਨੇਜ ਕਰਨੀ ਹੈ, ਬਟ ਮੈਂ ਪੂਰਾ ਆਪਣੇ ਵੱਲੋਂ ਬੈਸਟ ਐਫਰਟਸ ਕਰਨੇ ਸੀਗੇ ਕਿ ਮੈਂ ਹੁਣ ਇੱਕ ਜਿਵੇਂ ਕਹਿੰਦੇ ਨਾ ਮੱਛੀ ਦੀ ਅੱਖ ਤੇ ਨਜ਼ਰ ਰੱਖੀ ਹੋਈ ਸੀਗੀ ਕਿ ਮੈਂ ਅਚੀਵ ਕਰਨਾ ਹੈ। ਸੋ ਮੈਂ ਉਧਰਲੇ ਪਾਸੇ ਹਾਰਡ ਵਰਕ ਕਰਦਾ ਰਿਹਾ।
ਪੰਜਾਬ ਤੇ ਹਰਿਆਣਾ ਦੋਵਾਂ 'ਚ ਤੁਹਾਡਾ ਰੈਂਕ ਵਨ ਹੈ, ਸੋ ਪ੍ਰੈਫਰੈਂਸ ਕਿੱਧਰ ਰਹੂਗੀ ਕਿ ਪੰਜਾਬ 'ਚ ਰਹੋਗੇ ਜਾਂ ਹਰਿਆਣੇ 'ਚ, ਮਤਲਬ ਉਹਦੇ ਬਾਰੇ ਥੋੜਾ ਜਿਹਾ।
ਸਰ, ਇਹ ਜੈਸੇ ਆਪਣਾ ਦੇਖੋ ਪੰਜਾਬ ਜਿਹੜਾ ਆਪਣਾ ਮੇਨ ਡੋਮੇਨ ਹੈ ਸਰ, ਉਧਰ ਹੀ ਮੈਂ ਪ੍ਰੈਫਰੈਂਸ ਦਊਂਗਾ। ਬਾਕੀ ਪੇਰੈਂਟਸ ਨਾਲ ਹਜੇ, ਕਿਉਂਕਿ ਕੱਲ ਜਦੋਂ ਰਾਤ ਨੂੰ ਰਿਜ਼ਲਟ ਆਇਆ, ਉਸ ਤੋਂ ਬਾਅਦ ਜਿਹੜਾ ਸ਼ਡਿਊਲ ਸੀ ਉਹ ਬਹੁਤ ਬਿਜ਼ੀ ਰਿਹਾ, ਫੋਨਸ ਆਉਂਦੇ ਰਹੇ, ਸਾਡੀ ਬਾਰ ਐਸੋਸੀਏਸ਼ਨ ਦੇ ਵਕੀਲਾਂ ਦੇ ਬਹੁਤ ਮੈਨੂੰ ਰਿਗਾਰਡ ਪੇ ਕੀਤਾ। ਸੋ ਹਜੇ ਮੈਂ ਪ੍ਰੋਪਰ ਟਾਈਮ ਉਸ ਤੋਂ ਬਾਅਦ ਫੈਮਿਲੀ ਨਾਲ ਵੀ ਸਪੈਂਡ ਨਹੀਂ ਕਰ ਪਾਇਆ। ਉਹ ਮੈਨੂੰ ਉਹਨੂੰ ਪੇ ਬੈਕ ਵੀ ਕੀਤਾ ਜਿਹੜਾ ਮੇਰਾ ਹਾਰਡ ਵਰਕ ਸੀਗਾ। Then inter ਦੇ ਵਿੱਚ ਉਹ ਮੈਂ ਅਟੈਂਡ ਕੀਤੀਆਂ ਸਰ, ਤੇ ਉਸ ਤੋਂ ਬਾਅਦ ਸਰ ਜਦੋਂ ਇੰਟਰਵਿਊ ਤੋਂ ਬਾਅਦ।
ਤੇ ਸਾਰੇ ਕੋਸ਼ਿਸ਼ ਕਰਦੇ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ, ਜੋ ਪ੍ਰਭੂ ਨੇ ਉਹਨਾਂ ਨੂੰ ਫਲ ਦਿੱਤਾ ਜੀ। ਬਾਕੀ ਜਿਹੜੀ ਬੈਸਟ ਵੀ ਸੀ ਉਹਨਾਂ ਦੇ ਉਸਤਾਦਾਂ ਦੀ ਜ਼ਿਆਦਾ। ਮੈਨੂੰ ਤੇ ਇਸ ਟ੍ਰੇਡ ਬਾਰੇ ਕੋਈ ਜਾਣਕਾਰੀ ਨਹੀਂ ਸੀ, ਮੈਂ ਜ਼ਿਆਦਾ ਇੰਟਰਸਟ ਨਹੀਂ ਲੈਂਦਾ। ਮੈਂ ਤੇ ਆਪਣਾ ਸਾਫ ਸੁਥਰਾ ਬਿਜ਼ਨਸ ਕੀਤਾ, ਸਾਫ ਸੁਥਰਾ ਜ਼ਿੰਦਗੀ ਕੱਢੀ।
ਅੱਛਾ, ਕਿੰਨਾ ਕਿੰਨਾ ਸਮਾਂ ਪੜ੍ਹਾਈ ਕਰਦੇ ਸੀਗੇ? ਮਤਲਬ ਕਿੰਨਾ ਕੁ ਲੱਗਦਾ ਮਿਹਨਤ ਕੀਤੀ ਹੈ ਕਿੰਨੀ?
ਪੜ੍ਹਾਈ ਤੇ ਉਹਦੇ ਜੀਵਨ ਸਾਥੀ ਨੇ ਜੋ ਉਹਦਾ ਸਾਥ ਦਿੱਤਾ ਨਾ, ਉਹ ਕੋਈ ਜ- ਜਿਵੇਂ ਕੋਈ ਨਹੀਂ ਦੇ ਸਕਦਾ ਜੀ। ਬਸ ਉਹ ਇਹ ਜੀਵਨ ਸਾਥੀ ਦੀ ਵਜ੍ਹਾ ਨਾਲ ਹੀ ਅੱਜ ਉਹ ਇਸ ਕੁਰਸੀ ਤੇ ਪਹੁੰਚੇ ਨੇ।
ਅੱਛਾ, ਤੁਸੀਂ ਬਹੁਤ ਵੱਡੀ ਗਈ।
ਅੱਜ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਮੇਰੇ ਹਲਕੇ ਤੋਂ ਕਿਸੇ ਨੌਜਵਾਨ ਨੇ ਤੀਸਰਾ ਜਿਹੜਾ ਜੱਜ ਦਾ ਟੈਸਟ ਕਲੀਅਰ ਕਰਿਆ। ਮੈਂ ਇਸ ਤੋਂ ਪਹਿਲਾਂ ਦੋ ਲੜਕੀਆਂ ਨੇ ਪੀਸੀਐਸ ਅਲਾਈਡ ਸਰਵਿਸ ਜਿਹੜੀਆਂ ਕਲੀਅਰ ਕਰੀਆਂ ਸੀ, ਇੱਕ ਬਸੰਤ ਵਿਹਾਰ ਦੀ ਹੈ, ਇੱਕ ਅਰਬਨ ਵਿਹਾਰ ਦੀ ਲੜਕੀ ਹੈ। ਅੱਜ ਐਡੀਸ਼ਨਲ ਸੈਸ਼ਨ ਜੱਜ ਦੇ ਰੂਪ ਵਿੱਚ ਇਹਨਾਂ ਨੇ ਪਾਸ ਕਰਕੇ ਮੇਰੇ ਹਲਕੇ ਦਾ, ਆਪਣੇ ਸਚਦੇਵਾ ਫੈਮਿਲੀ ਦਾ ਜਿਹੜਾ ਨਾਮ ਉੱਚਾ ਕਰਿਆ। ਇਕੱਲੇ ਜੱਜ ਨਹੀਂ ਬਣੇ, ਇਹਨਾਂ ਨੇ ਪੰਜਾਬ ਤੇ ਹਰਿਆਣਾ ਦੋਨਾਂ ਵਿੱਚੋਂ ਟੌਪ ਕਰਿਆ।